ਵੀ ਨਾ ਪਸੰਦ ਕਰਤੀ ਤੁਸੀਂ?
ਕਿਉਂ ਨਾ ਕਰੀਏ, ਕਿਉਂ ਨਾ ਕਰੀਏ? ਮੈਂ ਪਹਿਲਾਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਇੱਕ ਬੀਬੀ ਨੂੰ ਇੱਕ ਹਜ਼ਾਰ ਰੁਪਇਆ ਚਾਹੀਦਾ, ਇੱਕ ਬੀਬੀ ਨੂੰ ਇੱਕ ਹਜ਼ਾਰ ਰੁਪਇਆ ਚਾਹੀਦਾ।
ਹਾਂ
ਇੱਕ ਜ਼ਿਲ੍ਹਾ, ਕਿੰਨੇ ਜ਼ਿਲ੍ਹੇ ਨੇ? ਤੇਈ ਜ਼ਿਲ੍ਹੇ ਨੇ। ਤੇਈ ਟਰੱਕ ਲਿਆ ਸਕਦੇ ਹੋ ਰੁਪਈਆਂ ਦੇ ਤੁਸੀਂ ਭਰ ਕੇ?
ਹਾਂ
ਲਿਆ ਸਕਦੇ ਹੋ ਤੇਈ ਟਰੱਕ? ਜੇ ਤਾਂ ਲਿਆ ਸਕਦਾ ਫਿਰ ਤਾਂ ਗੱਲ ਕਰ ਲਓ ਗੱਲ। ਇਹ ਜੁਮਲੇ ਛੱਡੇ ਗਏ ਸੀ। ਕੇਜਰੀਵਾਲ ਬੜਾ ਸ਼ਾਤਰ ਲਾਲਾ ਸੀ, ਹੋਣੇ ਨਹੀਂ, ਹੋਏ ਨਹੀਂ।
ਪੂਰੇ ਨਹੀਂ ਹੋਣੇ।
ਦੱਸੋ ਕਿਹੜਾ ਹੋਇਆ, ਦੱਸੋ ਕਿਹੜਾ ਹੋਇਆ?
ਹੂੰ
ਤੁਸੀਂ ਭਿਖਾਰੀ ਬਣਾਤਾ। ਕੁੱਤੇ ਨੂੰ ਰੋਟੀ ਅਸੀਂ ਕਦੋਂ ਪਾਉਂਦੇ? ਜਦੋਂ ਵਾਧੂ ਹੁੰਦੀ ਹੈ। ਉਦਾਂ ਰੋਟੀ ਕਿਹੜਾ ਪਰੋਸਦਾ? ਜਦੋਂ ਵਾਧੂ ਬੁਰਕੀ ਹੁੰਦੀ ਉਦੋਂ ਪਾਉਂਦੇ ਆ। ਸਾਨੂੰ ਬੁਰਕੀਆਂ ਤੇ ਲਾਇਆ ਤੁਸੀਂ। ਸਾ ਤੁਹਾਡੇ ਬਿੱਲ ਮਾਫ ਕਰਦੇ, ਤੁਹਾਡਾ ਕਰਜ਼ਾ ਮਾਫ ਕਰਤਾ ਜੀ, ਤੁਹਾਨੂੰ ਬਿਜਲੀ ਮਾਫ ਦਿੱਤੀ, ਤੁਹਾਨੂੰ ਆਟਾ ਦਾਲ ਦਿੱਤੀ। ਮਜ਼ਦੂਰ ਇੱਥੇ ਖੜਾ ਯਾਰ। ਮਜ਼ਦੂਰ ਨੂੰ ਪੱਚੀ ਤੀਹ ਹਜ਼ਾਰ ਦਾ ਕੰਮ ਚਾਹੀਦਾ, ਸਾਰਾ ਕੁਝ ਆਪ ਖਰੀਦ ਲੂਗਾ।
ਹੂੰ
ਮਜ਼ਦੂਰ ਨੂੰ ਬਿਜਲੀ ਖਰੀਦਣ ਦੀ ਲੋੜ ਨਹੀਂ, ਕਿਰਾਇਆ ਫਰੀ ਦੀ ਲੋੜ ਨਹੀਂ, ਠੀਕ ਹੈ, ਉਹਨੂੰ ਆਟੇ ਦਾਲ ਦੀ ਲੋੜ ਨਹੀਂ। ਉਹਨੂੰ ਪੱਚੀ ਤੀਹ ਹਜ਼ਾਰ ਦਾ ਕੰਮ ਦਿਓ, ਉਹ ਸਾਰਾ ਕੁਝ ਆਪ ਹੀ ਖਰੀਦੂਗਾ। ਇਹ ਕੌਣ ਕਰ ਸਕਦਾ? ਇਹ bjp ਕਰ ਸਕਦੀ ਹੈ, ਗਰੰਟੀ ਕਹਿੰਦਾ ਮੈਂ।
ਹਾਂ ਹੂੰ ਹੋਰ ਕੀ ਸੋਚਦਾ ਬੂਟਾ ਸਿੰਘ, ਹੋਰ ਆਮ ਲੋਕਾਂ ਲਈ ਕੀ ਸੋਚਦਾ?
ਦੇਖੋ, ਜਿਹੜਾ ਸਾਡੀ ਭਾਈਚਾਰਕ ਸਾਂਝ ਹੈਗੀ ਹੈ, ਇੱਥੇ ਹਿੰਦੂ ਵੀ ਹੈ, ਮੁਸਲਮ ਵੀ ਹੈ, ਈਸਾਈ ਵੀ ਹੈ, ਸਿੱਖ ਵੀ ਹੈ, ਸਾਰੇ ਧਰਮਾਂ ਦੇ ਲੋਕ, ਮਜ਼ਹਬਾਂ ਦੇ ਲੋਕ ਇੱਥੇ ਵੱਸਦੇ ਨੇ। ਭਾਈਚਾਰਕ ਸਾਂਝ ਹੈ, ਇਹਨੂੰ ਤੋੜੋ ਨਾ, ਠੀਕ ਹੈ ਨਾ।
ਹਾਂ
ਜੇ ਕੋਈ ਜੱਟ ਹੈ ਜਾਂ ਕੋਈ ਹੋਰ ਬਰਾਦਰੀ ਦਾ, ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ। ਮੈਂ ਉਸ ਬਰਾਦਰੀ ਵਿੱਚੋਂ ਆ, ਮੋਤੀ ਰਾਮ ਮਹਿਰਾ ਜੀ ਨੂੰ ਕੋਹਲੂ ਵਿੱਚ ਪੀੜਿਆ ਗਿਆ ਸੀ, ਭਾਈ ਹਿੰਮਤ ਸਿੰਘ ਹੋਏ ਆ ਪਿਆਰੇ, ਠੀਕ ਹੈ ਨਾ। ਉਹ ਉਹ ਹਿੰਮਤ ਹੈ ਗੱਲ ਕਰਨ ਦੀ। ਤੇ ਜਦੋਂ ਮੈਨੂੰ ਕਹਿੰਦੇ ਨੇ ਤੂੰ ਇਦਾਂ ਕਰਦਾ, ਇਦਾਂ ਕਰਦਾ, ਮੈਂ ਕਿਸੇ ਦੇ ਕਹਿਣ ਤੇ ਨਹੀਂ ਕਹਿੰਦਾ। ਮੇਰੇ ਕੰਨ ਵਿੱਚ ਕੋਈ ਗੱਲ ਪਵਾ ਕੇ ਮੂੰਹ ਚੋਂ ਕਢਾ ਨਹੀਂ ਸਕਦਾ। ਇਹ ਬੂਟਾ ਸਿੰਘ ਦੀ ਹਿੰਮਤ ਹੈ।
ਵੀ ਨਾ ਪਸੰਦ ਕਰਤੀ ਤੁਸੀਂ?
ਕਿਉਂ ਨਾ ਕਰੀਏ, ਕਿਉਂ ਨਾ ਕਰੀਏ? ਮੈਂ ਪਹਿਲਾਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਇੱਕ ਬੀਬੀ ਨੂੰ ਇੱਕ ਹਜ਼ਾਰ ਰੁਪਇਆ ਚਾਹੀਦਾ, ਇੱਕ ਬੀਬੀ ਨੂੰ ਇੱਕ ਹਜ਼ਾਰ ਰੁਪਇਆ ਚਾਹੀਦਾ।
ਹਾਂ
ਇੱਕ ਜ਼ਿਲ੍ਹਾ, ਕਿੰਨੇ ਜ਼ਿਲ੍ਹੇ ਨੇ? ਤੇਈ ਜ਼ਿਲ੍ਹੇ ਨੇ। ਤੇਈ ਟਰੱਕ ਲਿਆ ਸਕਦੇ ਹੋ ਰੁਪਈਆਂ ਦੇ ਤੁਸੀਂ ਭਰ ਕੇ?
ਹਾਂ
ਲਿਆ ਸਕਦੇ ਹੋ ਤੇਈ ਟਰੱਕ? ਜੇ ਤਾਂ ਲਿਆ ਸਕਦਾ ਫਿਰ ਤਾਂ ਗੱਲ ਕਰ ਲਓ ਗੱਲ। ਇਹ ਜੁਮਲੇ ਛੱਡੇ ਗਏ ਸੀ। ਕੇਜਰੀਵਾਲ ਬੜਾ ਸ਼ਾਤਰ ਲਾਲਾ ਸੀ, ਹੋਣੇ ਨਹੀਂ, ਹੋਏ ਨਹੀਂ।
ਪੂਰੇ ਨਹੀਂ ਹੋਣੇ।
ਦੱਸੋ ਕਿਹੜਾ ਹੋਇਆ, ਦੱਸੋ ਕਿਹੜਾ ਹੋਇਆ?
ਹੂੰ
ਤੁਸੀਂ ਭਿਖਾਰੀ ਬਣਾਤਾ। ਕੁੱਤੇ ਨੂੰ ਰੋਟੀ ਅਸੀਂ ਕਦੋਂ ਪਾਉਂਦੇ? ਜਦੋਂ ਵਾਧੂ ਹੁੰਦੀ ਹੈ। ਉਦਾਂ ਰੋਟੀ ਕਿਹੜਾ ਪਰੋਸਦਾ? ਜਦੋਂ ਵਾਧੂ ਬੁਰਕੀ ਹੁੰਦੀ ਉਦੋਂ ਪਾਉਂਦੇ ਆ। ਸਾਨੂੰ ਬੁਰਕੀਆਂ ਤੇ ਲਾਇਆ ਤੁਸੀਂ। ਸਾ ਤੁਹਾਡੇ ਬਿੱਲ ਮਾਫ ਕਰਦੇ, ਤੁਹਾਡਾ ਕਰਜ਼ਾ ਮਾਫ ਕਰਤਾ ਜੀ, ਤੁਹਾਨੂੰ ਬਿਜਲੀ ਮਾਫ ਦਿੱਤੀ, ਤੁਹਾਨੂੰ ਆਟਾ ਦਾਲ ਦਿੱਤੀ। ਮਜ਼ਦੂਰ ਇੱਥੇ ਖੜਾ ਯਾਰ। ਮਜ਼ਦੂਰ ਨੂੰ ਪੱਚੀ ਤੀਹ ਹਜ਼ਾਰ ਦਾ ਕੰਮ ਚਾਹੀਦਾ, ਸਾਰਾ ਕੁਝ ਆਪ ਖਰੀਦ ਲੂਗਾ।
ਹੂੰ
ਮਜ਼ਦੂਰ ਨੂੰ ਬਿਜਲੀ ਖਰੀਦਣ ਦੀ ਲੋੜ ਨਹੀਂ, ਕਿਰਾਇਆ ਫਰੀ ਦੀ ਲੋੜ ਨਹੀਂ, ਠੀਕ ਹੈ, ਉਹਨੂੰ ਆਟੇ ਦਾਲ ਦੀ ਲੋੜ ਨਹੀਂ। ਉਹਨੂੰ ਪੱਚੀ ਤੀਹ ਹਜ਼ਾਰ ਦਾ ਕੰਮ ਦਿਓ, ਉਹ ਸਾਰਾ ਕੁਝ ਆਪ ਹੀ ਖਰੀਦੂਗਾ। ਇਹ ਕੌਣ ਕਰ ਸਕਦਾ? ਇਹ bjp ਕਰ ਸਕਦੀ ਹੈ, ਗਰੰਟੀ ਕਹਿੰਦਾ ਮੈਂ।
ਹਾਂ ਹੂੰ ਹੋਰ ਕੀ ਸੋਚਦਾ ਬੂਟਾ ਸਿੰਘ, ਹੋਰ ਆਮ ਲੋਕਾਂ ਲਈ ਕੀ ਸੋਚਦਾ?
ਦੇਖੋ, ਜਿਹੜਾ ਸਾਡੀ ਭਾਈਚਾਰਕ ਸਾਂਝ ਹੈਗੀ ਹੈ, ਇੱਥੇ ਹਿੰਦੂ ਵੀ ਹੈ, ਮੁਸਲਮ ਵੀ ਹੈ, ਈਸਾਈ ਵੀ ਹੈ, ਸਿੱਖ ਵੀ ਹੈ, ਸਾਰੇ ਧਰਮਾਂ ਦੇ ਲੋਕ, ਮਜ਼ਹਬਾਂ ਦੇ ਲੋਕ ਇੱਥੇ ਵੱਸਦੇ ਨੇ। ਭਾਈਚਾਰਕ ਸਾਂਝ ਹੈ, ਇਹਨੂੰ ਤੋੜੋ ਨਾ, ਠੀਕ ਹੈ ਨਾ।
ਹਾਂ।
ਜੇ ਕੋਈ ਜੱਟ ਹੈ ਜਾਂ ਕੋਈ ਹੋਰ ਬਰਾਦਰੀ ਦਾ, ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ। ਮੈਂ ਉਸ ਬਰਾਦਰੀ ਵਿੱਚੋਂ ਆ, ਮੋਤੀ ਰਾਮ ਮਹਿਰਾ ਜੀ ਨੂੰ ਕੋਹਲੂ ਵਿੱਚ ਪੀੜਿਆ ਗਿਆ ਸੀ, ਭਾਈ ਹਿੰਮਤ ਸਿੰਘ ਹੋਏ ਆ ਪਿਆਰੇ, ਠੀਕ ਹੈ ਨਾ। ਉਹ ਉਹ ਹਿੰਮਤ ਹੈ ਗੱਲ ਕਰਨ ਦੀ। ਤੇ ਜਦੋਂ ਮੈਨੂੰ ਕਹਿੰਦੇ ਨੇ ਤੂੰ ਇਦਾਂ ਕਰਦਾ, ਇਦਾਂ ਕਰਦਾ, ਮੈਂ ਕਿਸੇ ਦੇ ਕਹਿਣ ਤੇ ਨਹੀਂ ਕਹਿੰਦਾ। ਮੇਰੇ ਕੰਨ ਵਿੱਚ ਕੋਈ ਗੱਲ ਪਵਾ ਕੇ ਮੂੰਹ ਚੋਂ ਕਢਾ ਨਹੀਂ ਸਕਦਾ। ਇਹ ਬੂਟਾ ਸਿੰਘ ਦੀ ਹਿੰਮਤ ਹੈ।